ਇਸ ਵੇਲੇ ਮਾਤੂ ਸ਼੍ਰੀ ਦਸਤਾਰ ਨੇ ਪੰਜਾਬ ਦੇ ਲੋਕਾਂ ਦੇ ਦਿਲ ਜਿੱਤ ਲਏ ਆ। ਤੁਸੀਂ ਜਿਹੜੇ ਮਰਜ਼ੀ ਸਟੋਰ ਤੇ ਚੱਲ ਜਾਓ, ਉੱਥੇ ਮੇਲੇ ਲੱਗੇ ਹੁੰਦੇ ਆ, ਬਾਜ਼ਾਰ ਵਿਹਲੇ ਤੇ ਇੱਥੇ ਲੱਗੇ ਹੁੰਦੇ ਮੇਲੇ। ਹੁਣ ਅਸੀਂ ਪਹੁੰਚੇ ਆ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ। ਇੱਥੇ ਬਹੁਤ ਸਾਰੀਆਂ ਆਫਰਾਂ ਲੱਗੀਆਂ। ਤੁਸੀਂ 3 ਪੀਸ ਕੋਟ ਪੈਂਟ ਲੈਂਦੇ ਹੋ, ਕੋਈ 15,000, ਕੋਈ 12,000, ਕੋਈ 13,000। ਇੱਥੇ ਤੁਹਾਨੂੰ 15-15,000 ਵਾਲੇ ਕੋਟ ਪੈਂਟ ਦੇ ਰਹੇ ਆ ਸਿਲਾਈ ਕਰਕੇ। 3 ਪੀਸ ਕੋਟ ਪੈਂਟ ਸਿਰਫ 3760 ਦੇ ਵਿੱਚ। ਕੋਟ ਪੈਂਟ ਦੀ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਇਹਦੇ ਵਿੱਚ ਰੰਗ ਤੁਹਾਨੂੰ ਮਿਲ ਜਾਂਦੇ ਆ। ਇੱਧਰ ਤੁਸੀਂ ਚੈੱਕ ਕਰ ਲਓ, ਕੱਪੜਾ ਵੀ ਇੱਥੇ ਦੇਖ ਲਓ, ਪ੍ਰੋਪਰ ਲਿਖ ਕੇ ਲਾਤਾ ਵੀ 100% ਪ੍ਰੀਮੀਅਮ ਕੁਆਲਿਟੀ। ਬਾਈ ਜੀ, 2995 ਦੇ ਕੋਟ ਪੈਂਟਾਂ ਦੀ ਬੜੀ ਚਰਚਾ ਆ, ਕਿਉਂਕਿ 35-3500 ਰੁਪਈਆ ਦਾ ਸਿਲਾਈ ਚੱਲਦੀ ਹੈ ਬਾਜ਼ਾਰਾਂ 'ਚ।
ਦੇਖੋ ਜੀ, ਮਾਤੂ ਸ਼੍ਰੀ ਦਸਤਾਰ ਦਾ 2995, 3760 ਚ ਰੰਗਾਂ ਮੇਚੀ ਚੈੱਕ ਕਰ ਲਓ, ਕੁਆਲਿਟੀ ਤੁਹਾਨੂੰ ਦਿਖਾਤੀ, ਸਭ ਤੋਂ ਬੈਸਟ ਦੀ ਕੁਆਲਿਟੀ ਹੈ। ਕੁੜਤੇ ਪਜਾਮੇ ਦੇਖ ਲਓ ਜੀ ਤੁਸੀਂ, ਇੱਕ ਛੱਤ ਹੇਠਾਂ ਸਾਰਾ ਕੁਝ ਮਿਲੂਗਾ ਤੁਹਾਨੂੰ।
ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਕੁੜਤੇ ਪਜਾਮੇ ਤੁਸੀਂ ਕੋਈ ਕਹਿੰਦਾ 2500 ਰੁਪਏ ਦਾ, ਕੋਈ ਕਹਿੰਦਾ 3000 ਰੁਪਏ ਦਾ, ਇੱਥੇ ਤੁਹਾਨੂੰ ਕੁੜਤਾ ਪਜਾਮਾ ਮਿਲਦਾ ਸਿਰਫ 700 ਰੁਪਏ ਦਾ ਕੱਪੜਾ। ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ, ਜਿਹੜਾ ਤੁਹਾਨੂੰ ਰੰਗ ਜਿਹੜਾ ਤੁਸੀਂ ਰੰਗ ਲੈ ਜਾਓ। ਬਾਕੀ ਅਸੀਂ ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਆ। ਇੱਥੇ ਸਾਡੇ ਕੋਲ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਈ ਦੇ ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਆ, ਜਿੱਥੇ 550 ਤੋਂ ਵੱਧ ਤੁਹਾਨੂੰ ਰੰਗ ਮਿਲ ਜਾਂਦੇ ਆ। ਜੇ ਪੱਗ ਦਾ ਰੰਗ ਫੇਟ ਹੋ ਜਵੇ, ਡੱਬ ਪੈ ਜਵੇ ਜਾਂ ਰੰਗ ਖਰਾਬ ਹੋ ਜਵੇ, 3 ਮਹੀਨੇ ਦੀ ਅਸੀਂ ਗਾਰੰਟੀ ਦਿੰਦੇ ਆ। ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਪੱਗ ਮੋੜ ਕੇ ਨਵੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਲੌਂਗ ਕੋਟ ਤੇ ਬਲੇਜ਼ਰਾਂ ਦੇ ਵਿੱਚ ਵੀ ਵੈਰਾਈਟੀ ਬਹੁਤ ਸੋਹਣੀ ਹੈ ਜੀ। ਨੇਚਰ ਟਵੀਡ ਦੇ ਵਿੱਚ ਪਿਓਰ ਟਵੀਡ ਦੀਆਂ ਆਈਟਮਾਂ ਵਾ, ਚੈੱਕ ਕਰ ਲਓ ਜੀ। ਤੁਸੀਂ ਆ ਬਲੇਜ਼ਰ ਲੈਣੇ ਆ ਸਿੰਗਲ, ਤੁਸੀਂ ਆ ਟੈਕਸੀਡੋ ਬਣਾਉਣੇ ਆ, ਸ਼ੇਰਵਾਨੀਆਂ ਬਣਾਉਣੇ ਆ, ਡਿਜ਼ਾਈਨਰ ਕੁੜਤੇ ਪਜਾਮੇ, ਹਰ ਇੱਕ ਚੀਜ਼ ਇੱਕ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ ਹੈ।
ਬਾਈ ਜੀ, ਸ਼ੇਰਵਾਨੀ 10,000 ਰੁਪਇਆ ਕਿਰਾਇਆ ਤੇ 15,000 ਰੁਪਏ ਦੇ ਮੁੱਲ ਮਿਲਦੀ ਹੈ ਨਾ। ਸ਼ੇਰਵਾਨੀ ਦੀ ਕੀ ਆਫਰ ਚੱਲਦੀ ਹੈ?
ਦੇਖੋ ਜੀ, ਸ਼ੇਰਵਾਨੀ ਸਟਿਚ ਕਰਕੇ 6500 ਰੁਪਏ ਦੇ ਵਿੱਚ ਅਸੀਂ ਦੇ ਦਿੰਨੇ ਆ। ਸਾਡੇ ਕੋਲ ਇਹਦੇ ਵਿੱਚ ਡਿਜ਼ਾਈਨ ਬਹੁਤ ਆ, ਕੁਆਲਿਟੀ ਬਹੁਤ ਹੈਗੀਆਂ ਵਾ, ਕੁੜਤੇ ਵੀ ਹੈਗੇ ਡਿਜ਼ਾਈਨਰ, ਸਾਰਾ ਕੁਝ ਹੀ, ਮਤਲਬ ਇੱਕ ਛੱਤ ਹੇਠਾਂ ਸਾਰਾ ਕੁਝ ਤੁਹਾਨੂੰ ਮਿਲ ਜਾਣਾ।
ਸੋ ਚਾਹੇ ਤੁਸੀਂ ਸ਼ੇਰਵਾਨੀਆਂ ਲੈਣੀਆਂ, ਤੁਸੀਂ ਲੌਂਗ ਕੋਟ ਲੈਣੇ, ਤੁਸੀਂ ਬਲੇਜ਼ਰਾਂ ਲੈਣੀਆਂ, ਤੁਸੀਂ ਲੈਣੇ ਹੈਗੇ ਆ ਵੂਲਨ ਦੇ ਵਿੱਚ ਗਰਮ ਕੋਟ ਨਾ, ਸਾਰੀ ਵੈਰਾਈਟੀ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ। ਤੁਸੀਂ ਇੱਧਰ ਦੇਖ ਲਓ ਬਈ ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਸੋ ਤੁਸੀਂ ਵੀ ਇੱਥੇ ਆ ਜਾਓ, ਘਰਾਂ 'ਚ ਬੈਠੇ ਰਹੋ। ਇਸ ਗੱਲ ਦੀ ਤੁਹਾਨੂੰ ਅਸੀਂ ਗਾਰੰਟੀ ਦਿੰਦੇ ਆ ਵੀ ਜੋ ਰੇਟ ਤੁਹਾਨੂੰ ਮਾਤੂ ਸ਼੍ਰੀ ਦਸਤਾਰ ਨੇ ਦੇ ਦੇਣਾ, ਜਿੱਦਾਂ ਦੀ ਕੁਆਲਿਟੀ ਤੁਹਾਨੂੰ ਮਾਤੂ ਸ਼੍ਰੀ ਦਸਤਾਰ ਨੇ ਦੇ ਦੇਣੀ ਆ, ਇਦਾਂ ਦੀ ਕੁਆਲਿਟੀ ਕਿਤੇ ਨਹੀਂ ਮਿਲਣੀ, ਨਾ ਇਦਾਂ ਦੀ ਵੈਰਾਈਟੀ ਮਿਲਣੀ ਆ। ਦਸਤਾਰਾਂ ਦੇ ਰੰਗਾਂ ਦੀ ਵੀ ਗਾਰੰਟੀ ਪੂਰੀ, ਵੀ ਰੰਗ ਫੇਡ ਹੋ ਜਾਵੇ 3 ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ। ਸੋ ਛੇਤੀ ਛੇਤੀ ਆ ਜਾਓ ਜੀ ਇੱਥੇ। ਤੁਸੀਂ 2 ਪੀਸ ਕੋਟ ਪੈਂਟ 2995 ਸਿਲਾਈ ਕਰਕੇ, 3 ਪੀਸ ਕੋਟ ਪੈਂਟ ਦਵਾਂਗੇ 3760 ਸਿਲਾਈ ਕਰਕੇ। ਸ਼ੇਰਵਾਨੀ ਜਿਹੜੀ 15-16 ਹਜ਼ਾਰ ਦੀ ਹੈ, ਇੱਥੇ ਤੁਹਾਨੂੰ ਮਿਲਣੀ ਹੈ 6500 ਦੀ। ਕੁੜਤੇ ਪਜਾਮੇ 3-3 ਹਜ਼ਾਰ ਵਾਲੇ 700 ਚ, 550 ਤੋਂ ਵੱਧ ਰੰਗ। ਮਾਤੂ ਸ਼੍ਰੀ ਦਸਤਾਰ ਦੀ ਫੁੱਲ ਗਾਰੰਟੀ, ਰੰਗ ਫੇਡ ਹੋ ਜਵੇ 3 ਮਹੀਨੇ 'ਚ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Shri Amritsar Sahib.